ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਜੋੜ ਵਾਲੀ ਬਾਂਹ ਦੀ ਕਟਾਈ, ਜਿਹੜੀ ਕਿ ਦੇਖੋ ਸਾਈਡ ਤੋਂ ਆਪਣੀ ਬਾਜ਼ੂ ਲਹਿ ਜਾਂਦੀ ਹੈ, ਉਹਦੀ ਕਟਾਈ ਬਾਰੇ ਤੁਹਾਨੂੰ ਦੱਸਾਂਗੇ। ਕਿਉਂਕਿ ਇਹਦੇ ਵਿੱਚ ਜਿਹੜਾ ਆਪਾਂ ਜੋੜ ਪਾਉਣਾ, ਕਿਸ ਤਰੀਕੇ ਨਾਲ ਆਪਾਂ ਜੋੜ ਪਾਉਣਾਗਾ ਤੇ ਕਿਸ ਤਰੀਕੇ ਨਾਲ ਆਪਾਂ ਬਾਜੂ ਬਣਾਉਣੀ ਹੈ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜਰੂਰ ਦੇਖਿਓ ਜੀ। ਚੈਨਲ ਤੇ ਜੇਕਰ ਨਵੇਂ ਆਏ ਹੋ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜਰੂਰ ਕਰ ਲਿਆ ਕਰੋ, ਤਾਂ ਜੋ ਨਵੀਂ ਆਉਣ ਵਾਲੀ ਵੀਡੀਓ ਦਾ ਅਪਡੇਟ ਤੁਹਾਨੂੰ ਜਲਦ ਮਿਲ ਸਕੇ, ਉਹਦਾ ਨੋਟੀਫਿਕੇਸ਼ਨ ਜਿਹੜਾ ਤੁਹਾਡੇ ਕੋਲ ਜਲਦੀ ਆ ਸਕੇ। ਆਓ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਇਹ ਆਪਣੀ ਬਾਂਹ ਦਾ ਦੇਖੋ ਕੱਪੜਾ ਗਾ, ਇਹ ਜਿਹੜੇ ਆਪਣਾ ਸ਼ਰਟ ਦੇ ਨਾਲੋਂ, ਇਹ ਕਮੀਜ਼ ਦੇ ਨਾਲੋਂ ਦੇਖੋ ਇਹ ਕੱਪੜਾ ਲਿਆ ਹੈਗਾ। ਦੇਖੋ ਇਹ ਬਾਜੂ ਜਿਹੜੀ ਆਪਾਂ ਬਣਾਉਣੀ, ਦੇਖੋ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਇਹਦੇ ਨਾਲ ਆਪਾਂ ਜੋੜ ਪਾਵਾਂਗੇ, ਜਿਹਦੇ ਨਾਲ ਆਪਣੀ ਉੱਪਰ ਤੇ ਸਿਲਾਈ ਨਹੀਂ ਆਉਂਦੀ। ਕਈ ਮੇਰੀਆਂ ਭੈਣਾਂ ਨੂੰ ਦੇਖੋ ਇਹ ਚੀਜ਼ ਬਾਰੇ ਪਤਾ ਨਹੀਂ ਹੈਗਾ। ਤਾਂ ਦੇਖੋ ਜਿਵੇਂ ਇਸ ਤਰ੍ਹਾਂ ਆਪਣਾ ਇਹ ਕੱਪੜਾ ਆ ਗਿਆ, ਇਹਨੂੰ ਇਸ ਤਰ੍ਹਾਂ ਦੂਹਰਾ ਕਰਕੇ ਤੇ ਉਹ ਆਪਣਾ ਜਿਹੜਾ ਮੋਢਾ ਹੈਗਾ ਇਹਦੇ ਚੋਂ ਕਟਾਈ ਕਰ ਲੈਂਦੀਆਂ ਨੇ ਇਸ ਤਰ੍ਹਾਂ। ਜਦੋਂ ਇਹਦੇ ਵਿੱਚੋਂ ਕਟਾਈ ਕਰ ਲੈਂਦੇ, ਦੇਖੋ ਆਹ ਚੀਜ਼ ਦੇ ਉੱਪਰ ਉਹ ਪਾਈਪਿੰਗ ਵਗੈਰਾ ਜਾਂ ਐਦਾਂ ਹੀ ਜੋੜ ਲਗਾ ਕੇ ਦੇਖੋ ਆਪਣੀ ਬਾਜੂ ਨੂੰ ਜਿਹੜਾ ਤਿਆਰ ਕਰ ਲੈਂਦੇ ਆ। ਕਿਉਂਕਿ ਇਹਦੇ ਨਾਲ ਕੀ ਹੁੰਦਾ ਹੈ, ਇੱਕ ਤਾਂ ਦੇਖੋ ਆਪਣੀ ਬਾਜੂ ਦੇ ਵਿੱਚ ਜੋੜ ਪੈ ਜਾਂਦਾਗਾ, ਇੱਕ ਉਹ ਸਿਲਾਈ ਜਿਹੜੀ ਆਪਣੀ ਬਿਲਕੁਲ ਬਾਂਹ ਦੇ ਉੱਪਰ ਆ ਜਾਂਦੀ ਹੈ, ਦੇਖੋ ਭੈੜੀ ਲੱਗਦੀ ਹੈ, ਉਹਦੇ ਨਾਲ ਜਿਹੜੀ ਬਾਂਹ ਆਪਣੀ ਸਹੀ ਨਹੀਂ ਲੱਗਦੀ ਤੇ ਸੂਟ ਆਪਣਾ ਜਿਹੜਾ ਵਧੀਆ ਨਹੀਂ ਬਣਦਾ। ਹਮੇਸ਼ਾ ਤੁਸੀਂ ਇਹ ਚੀਜ਼ ਦਾ ਧਿਆਨ ਰੱਖਣਾਗਾ, ਜਦੋਂ ਵੀ ਤੁਸੀਂ ਬਾਜੂ ਬਣਾਉਣੀ ਹੈ, ਦੇਖੋ ਇਸ ਤਰ੍ਹਾਂ ਜੋੜ ਲਗਾ ਕੇ ਨਹੀਂ ਬਣਾਉਣੀ ਹੈਗੀ। ਇਹਨੂੰ ਆਪਾਂ ਕਿਸ ਤਰ੍ਹਾਂ ਬਣਾਉਣਾ, ਆਪਾਂ ਤੁਹਾਨੂੰ ਹੁਣ ਉਹਦਾ ਦੱਸਦੇ ਹਾਂ। ਤੁਸੀਂ ਇਹਦੇ ਵਿੱਚ ਕੀ ਕਰਨਾਗਾ, ਜਦੋਂ ਵੀ ਦੇਖੋ ਬਾਜੂ ਕਟਾਈ ਕਰਨੀ ਹੈ, ਤੁਸੀਂ ਇਹ ਕੱਪੜੇ ਦੇ ਦੇਖੋ ਇਸ ਸਾਈਡ ਤੇ ਸਿਲਾਈ ਲਗਾ ਲਓ, ਇਸ ਸਾਈਡ ਤੇ ਸਿਲਾਈ ਲਗਾ ਲਓ। ਇਹਨੂੰ ਇਸ ਸਾਈਡ ਤੇ ਸਿਲਾਈ ਲਗਾਉਣ ਦੇ ਨਾਲ ਦੇਖੋ ਜਦੋਂ ਵੀ ਆਪਾਂ ਇਹ ਕੱਪੜੇ ਨੂੰ ਦੇਖੋ ਸਿੱਧਾ ਕਰਾਂਗੇ, ਇਸ ਤਰ੍ਹਾਂ ਬਣ ਜਾਂਦਾ ਇਹ। ਇਹ ਕੱਪੜਾ ਜਿਹੜਾ ਆਪਣਾ ਇਸ ਤਰ੍ਹਾਂ ਐ ਆ ਜਾਂਦਾ। ਜਿਹੜੀਆਂ ਇਹ ਸਿਲਾਈਆਂ ਨੇ ਆਪਣੀਆਂ, ਇਹ ਸਿਲਾਈਆਂ ਆਪਣੀਆਂ ਕੀ ਹੁੰਦੀਆਂ ਨੇ, ਬਿਲਕੁਲ ਬਾਂਹ ਦੇ ਨੀਚੇ ਵਾਲੀ ਸਾਈਡ ਆ ਜਾਂਦੀਆਂ ਨੇ। ਇਹ ਅੱਧਾ ਜੋੜ ਆਪਣਾ ਮਗਰਲੀ ਸਾਈਡ ਤੇ ਆ ਜਾਂਦਾ, ਅੱਧਾ ਜੋੜ ਆਪਣਾ ਫਰੰਟ ਵਾਲੀ ਸਾਈਡ ਤੇ ਆ ਜਾਂਦਾ, ਜਿਹੜਾ ਇਹ ਜੋੜ ਆਪਣਾ ਬਾਹਰ ਨਹੀਂ ਦਿਸਦਾ। ਜਦੋਂ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਬਣਾ ਲੈਂਦੇ ਆ ਬਾਂਹ ਨੂੰ, ਐਸੇ ਤਰ੍ਹਾਂ ਹੀ ਦੇਖੋ ਆਪਾਂ ਬਾਂਹ ਨੂੰ ਕਟਾਈ ਕਰ ਲੈਂਦੇ ਆਂਗੇ ਇਸ ਤਰ੍ਹਾਂ। ਯਾਨੀ ਕਿ ਮੈਂ ਤੁਹਾਨੂੰ ਇੱਕ ਵਾਰ ਇਹਦਾ ਆਈਡੀਆ ਕਰਕੇ ਦੱਸਦੀ ਆ। ਕਈ ਵਾਰ ਕੀ ਕਰਦੀਆਂ ਨੇ ਭੈਣਾਂ, ਇਹਨੂੰ ਇਸੇ ਤਰ੍ਹਾਂ ਰੱਖ ਕੇ ਇਹਦਾ ਇਸ ਤਰ੍ਹਾਂ ਮੋਢਾ ਲੈ ਲੈਂਦੇ ਆ, ਇਸ ਤਰ੍ਹਾਂ ਇਹਦਾ ਮੋਢਾ ਲੈ ਲਿਆ, ਯਾਨੀ ਕਿ ਮੋਢਾ ਲੈ ਲਿਆ 9 ਇੰਚ। ਇਹ ਅੱਧਾ ਇੰਚ ਸਿਲਾਈ ਦਾ ਛੱਡਤਾ ਉਹਨਾਂ ਨੇ, ਇੱਥੇ ਉਹਨਾਂ ਨੇ ਲਗਾਤੀ ਸਿਲਾਈ ਤੇ 9 ਇੰਚ ਇੱਥੇ ਮੋਢੇ ਤੇ ਲਾਤਾ ਨਿਸ਼ਾਨ। ਇਹਦੀ ਇੱਥੋਂ ਮੋਢੇ ਦੀ ਕੀਤੀ ਕਟਾਈ ਤੇ ਦੇਖੋ ਇੱਥੋਂ ਦਿੱਤੀ ਬਾਂਹ ਦੀ ਮੂਹਰੀ। ਬਾਂਹ ਦੀ ਮੂਹਰੀ ਲੈ ਕੇ ਇਸ ਤਰ੍ਹਾਂ, ਯਾਨੀ ਕਿ ਮੈਂ ਇੱਥੋਂ ਬਾਂਹ ਦੀ ਮੂਹਰੀ 6 ਇੰਚ ਕਰਤੀ, ਤਾਂ ਇਹਨੂੰ ਇਹਨਾਂ ਨੇ ਇੱਥੋਂ ਸਿਲਾਈ ਲਗਾਤੀ। ਇਹ ਸਿਲਾਈ ਲਗਾ ਕੇ ਦੇਖੋ ਇਸ ਤਰ੍ਹਾਂ ਉਹਨਾਂ ਨੇ ਕੀ ਕੀਤਾ, ਜਿਹੜੀ ਬਾਂਹ ਬਣਾ ਲਈ, ਜਿਹਦੇ ਨਾਲ ਨੀਚੇ ਵਾਲੀ ਸਿਲਾਈ ਤੇ ਦੇਖੋ ਆਪਣੀ ਠੀਕ ਹੈ ਵੀ ਉਹ ਆਪਣੀ ਨੀਚੇ ਵਾਲੀ ਸਾਈਡ ਤੇ ਸਿਲਾਈ ਜਿਹੜੀ ਮੋਢੇ ਦੇ ਨੀਚੇ ਵਾਲੀ ਸਾਈਡ ਆ ਜਾਂਦੀ ਹੈ। ਇਹਦਾ ਦੇਖੋ ਹਰ ਇੱਕ ਦੇ ਬਾਜੂ ਦੇ ਦੇਖੋ ਸਿਲਾਈ ਆਉਣੀ ਹੀ ਆਉਣੀ ਜਦੋਂ ਆਪਾਂ ਬਾਂਹ ਬਣਾਉਣੇ ਆ। ਜਿਹੜੀ ਆਪਣੀ ਆ ਗਈ ਇਹ ਵਾਲੀ ਸਿਲਾਈ, ਤਾਂ ਇਹ ਸਿਲਾਈ ਕਦੇ ਵੀ ਇਸ ਤਰੀਕੇ ਦੇ ਨਾਲ ਕਦੇ ਨਾ ਪਾਓ। ਦੇਖੋ ਇਹਦੇ ਵਿੱਚ ਆਪਾਂ ਪਾਈਪਿੰਗ ਵੀ ਦੇ ਲੈਂਦੇ ਆ, ਦੇਖੋ, ਪਾਈਪਿੰਨ ਵੀ ਦਿੱਤੀ ਹੋਈ ਇਹਦੇ ਵਿੱਚ ਜ਼ਿਆਦਾ ਵਧੀਆ ਨਹੀਂ ਲੱਗਦੀ ਤੇ ਇਹਦੇ ਨਾਲ ਕੀ ਹੁੰਦਾ, ਆਪਣੀ ਬਾਂਹ ਦਾ ਡਿਜ਼ਾਈਨ ਹੈ, ਕੋਈ ਡਿਜ਼ਾਈਨ ਨਹੀਂ ਬਣਦਾ। ਦੇਖੋ, ਉਹ ਹਮੇਸ਼ਾ ਭੈੜਾ ਹੀ ਲੱਗੂਗਾ, ਕਿਉਂਕਿ ਉਹਦੇ ਨਾਲ ਕੀ ਹੁੰਦਾਗਾ, ਜਦੋਂ ਇਹਦੇ ਵਿੱਚ ਚਾਹੇ ਪਾਈਪਿੰਨ ਪਾ ਲਓ ਆਪਾਂ, ਚਾਹੇ ਆਪਾਂ ਇਹਦੇ ਵਿੱਚ ਕੋਈ ਜੋੜ ਲਗਾ ਲਓ, ਤਾਂ ਦੇਖੋ ਇਹ ਬਾਂਹ ਦੇ ਉੱਪਰਲੀ ਸਾਈਡ ਤੇ ਆ ਜਾਂਦਾਗਾ, ਜਿਹਦੇ ਨਾਲ ਆਪਣੀ ਬਾਂਹ ਸੈੱਟ ਨਹੀਂ ਬਣਦੀ। ਆਪਾਂ ਤੁਹਾਨੂੰ ਦੱਸਦੇ ਹਾਂ, ਜਿਹੜੀ ਆਪਾਂ ਬਾਂਹ ਬਣਾਉਣੀ ਹੈ, ਦੇਖੋ ਇਹਦੇ ਉੱਪਰ ਪ੍ਰੈਸ ਮਾਰੀ ਹੋਈ ਹੈ। ਸਭ ਤੋਂ ਪਹਿਲਾਂ ਮੈਂ ਬਾਂਹ ਦੀ ਲੰਬਾਈ ਤੁਹਾਨੂੰ ਦੱਸਦੀ ਹਾਂ। ਬਾਂਹ ਦੀ ਲੰਬਾਈ ਹੈਗੀ ਆਪਣੀ 18.5 ਇੰਚ ਤਿਆਰ, ਬਾਂਹ ਦੀ ਮੂਹਰੀ ਹੈਗੀ ਆ 6 ਇੰਚ। ਹੁਣ ਇਹਦੇ ਹਿਸਾਬ ਦੇ ਨਾਲ ਮੈਂ ਦੇਖੋ ਬਾਂਹ ਦੀ ਕਟਾਈ ਕਰਨੀ। ਸਭ ਤੋਂ ਪਹਿਲਾਂ ਦੇਖੋ ਮੈਂ ਇੱਕੋ ਜਿਹੇ ਚਾਰ ਪੀਸ ਕਟਾਈ ਕਰ ਲੂੰਗੀ। 18.5 ਤੇ 2 20.5, ਅੱਧਾ 1 ਇੰਚ, 21 21 21 ਇੰਚ ਦੇ ਮੈਂ ਚਾਰ ਪੀਸ ਲਾਹੂੰਗੀ। ਦੇਖੋ, ਇੱਕ ਪੀਸ ਮੇਰਾ ਇਹ ਹੋ ਗਿਆ, ਤਾਂ ਇਹਦੇ ਮੈਂ ਚਾਰ ਪੀਸ ਬਣਾਉ। ਦੇਖੋ, ਸਾਰੇ ਇਹ ਡਿਜ਼ਾਈਨ ਦੇ ਉੱਪਰ ਨੂੰ, ਦੇਖੋ ਡਿਜ਼ਾਈਨ ਹੈ ਜਿਹੜਾ ਆਪਣਾ ਉੱਪਰ ਨੂੰ ਜਾ ਰਿਹਾ, ਤਾਂ ਉਹਦੇ ਹਿਸਾਬ ਨਾਲ ਦੇਖੋ ਮੈਂ ਚਾਰੇ ਪੱਲੇ, ਇਹਦੇ ਮੈਨੂੰ ਚਾਰ ਪੱਲੇ ਕਟਾਈ ਕਰਨੇ ਪੈਣਗੇ ਇਸ ਤਰ੍ਹਾਂ। ਉਸੇ ਤਰ੍ਹਾਂ ਦੇਖੋ ਤੀਸਰਾ ਪੱਲਾ ਵੀ ਕਟਾਈ ਕਰ ਲੂੰਗੀ ਮੈਂ ਹੁਣ ਇਸ ਤਰ੍ਹਾਂ। ਦੇਖੋ, ਮੈਂ ਤੀਸਰਾ ਪੱਲਾ ਵੀ ਕਟਾਈ ਕਰ ਲਿਆ। ਉਸ ਤੋਂ ਬਾਅਦ ਮੈਂ ਚੌਥਾ ਪੱਲਾ ਵੀ ਕਟਾਈ ਕਰ ਲਿਆ ਇਸ ਤਰ੍ਹਾਂ। ਇਸ ਤਰ੍ਹਾਂ ਚੌਥਾ ਪੱਲਾ ਵੀ ਕਟਾਈ ਹੋ ਗਿਆ। ਦੇਖੋ, ਇਹ ਕੱਪੜਾ ਆਪਣਾ ਬਚ ਗਿਆ, ਜਿਹਦੇ ਆਪਾਂ ਇਹਦੇ ਉੱਪਰ ਗਲਾ ਬਣਾਵਾਂਗੇ ਤੇ ਆਪਾਂ ਰੇਵ ਲੀਰ ਹੈ ਜਿਹੜੀ ਆਪਣੀ ਬੈਕ ਵਾਲੇ ਗਲੇ ਦੇ ਉੱਪਰ ਲਗਾਵਾਂਗੇ। ਹੁਣ ਦੇਖੋ, ਇਹ ਚਾਰ ਪੱਲੇ ਬਣ ਗਏ ਮੇਰੇ ਕੋਲ, 1, 2, 3 ਤੇ 4। ਹੁਣ ਇਹ ਦੋ ਪੱਲੇ ਤਾਂ ਮੈਂ ਇਸੇ ਤਰ੍ਹਾਂ ਹੀ ਰੱਖ ਲੂੰਗੀ ਇਸ ਤਰ੍ਹਾਂ। ਇਹ ਪੱਲੇ ਨੂੰ ਇਸ ਤਰ੍ਹਾਂ ਰੱਖਣ ਦੇ ਨਾਲ ਹੁਣ ਮੈਂ ਇਹ ਪੱਲੇ ਨੂੰ ਥੋੜਾ ਜਿਹਾ, ਜਿੰਨਾ ਕੁ ਆਪਾਂ ਸਿਲਾਈ ਲਗਾਉਣੀ ਹੈ, ਇਹਦਾ ਜੋੜ ਬਣਾਉਣਾ, ਉਹਦੇ ਉੱਪਰ ਚੜਾ ਕਰਕੇ ਰੱਖ ਲਿਆ। ਦੇਖੋ ਇਸ ਤਰ੍ਹਾਂ, ਇਹ ਇਸ ਤਰ੍ਹਾਂ ਦੇਖੋ ਐਵੇਂ ਆਪਾਂ ਇਹ ਰੱਖ ਲਿਆ। ਇਸ ਤਰ੍ਹਾਂ ਰੱਖਣ ਤੋਂ ਬਾਅਦ ਹੁਣ ਆਪਾਂ ਦੇਖੋ ਇਹਦਾ ਮੋਢਾ ਹੈਗਾ ਜਿਹੜਾ ਸਿੱਧਾ ਮਿਲਣਾ, ਬਿਲਕੁਲ ਸਿੱਧਾ। ਇਹ ਇਸ ਤਰ੍ਹਾਂ ਮੋਢਾ ਹੈਗਾ 9 ਇੰਚ, ਤਾਂ ਮੈਂ 9 ਇੰਚ ਦੇ ਉੱਪਰ ਦੇਖੋ ਨਿਸ਼ਾਨ ਲਗਾ ਲਿਆ। 9 ਇੰਚ ਦੇ ਉੱਪਰ, ਉੱਪਰੋਂ ਮੈਂ ਇੱਥੋਂ ਛੱਡੂੰਗੀ, ਤੁਹਾਨੂੰ ਦਿਖਾਉਣੀ ਹੈ, 3.25 ਇੰਚ। 3.25 ਇੰਚ ਛੱਡਤਾ ਮੈਂ ਇੱਥੋਂ। ਇਹ 3.25 ਇੰਚ ਆਪਾਂ ਉੱਪਰੋਂ ਛੱਡਤਾ, 9 ਇੰਚ ਸਿੱਧੇ ਮੋਢੇ ਦਾ ਮੈਂ ਨਿਸ਼ਾਨ ਲਗਾ ਲਿਆ। ਹੁਣ ਉਸ ਤੋਂ ਬਾਅਦ ਹੁਣ ਮੈਂ ਇਹਦਾ ਨੀਚੇ ਮੂਹਰੀ ਦਾ ਨਿਸ਼ਾਨ ਵੀ ਲਗਾਉਂਗੀ। 2 ਇੰਚ ਮੈਂ ਛੱਡੂੰਗੀ ਨੀਚੇ ਫੋਲਡਿੰਗ ਦਾ, ਜਿਹੜਾ ਆਪਾਂ ਡਬਲ ਫੋਲਡ ਕਰਨਾ, ਯਾਨੀ ਕਿ ਬਾਂਹ ਦੀ ਕੱਪੜਾ ਜਿਹੜਾ ਮੂਹਰੋਂ ਤਰਪਾਈ ਕਰਨ ਲਈ ਆਪਾਂ ਮੋੜਨਾਗਾ। ਹੁਣ ਬਾਂਹ ਦੀ ਮੂਹਰੀ ਹੈਗੇ 6 ਇੰਚ ਤਿਆਰ, 6 ਇੰਚ ਤਿਆਰ ਤੇ ਆਪਾਂ ਲਵਾਂਗੇ 8 ਇੰਚ, ਯਾਨੀ ਕਿ 2 ਇੰਚ ਦਾ ਮਾਰਜਨ। ਦੇਖੋ ਹੁਣ ਆਪਣਾ ਇੱਥੇ ਜਿਹੜੀ ਸਿਲਾਈ ਆ ਜੂਗੀ, ਜਿਹੜਾ ਆਪਣਾ ਜੋੜ ਹੈ ਇੱਥੋਂ ਇਹ ਘਟਣਾ ਸ਼ੁਰੂ ਹੋ ਜੂਗਾ।
ਘਟਣਾ ਘਟਣਾ ਦੇਖੋ ਇੱਥੋਂ ਥੋੜ੍ਹਾ ਜਿਹਾ ਵਾਧਾ ਵਾਧਾ ਇਸ ਤਰ੍ਹਾਂ ਵਾਧਾ ਆ ਜਾਊਗਾ। ਇਹ ਜੋੜ ਹੈ ਜਿਹੜਾ ਆਪਣੀ ਬਾਂਹ ਦੇ ਬਿਲਕੁਲ ਨੀਚੇ ਵਾਲੀ ਸਾਈਡ ਤੇ ਆ ਜਾਊਗਾ, ਨਾ ਕਿ ਆਪਣੀ ਉੱਪਰ ਵਾਲੀ ਸਾਈਡ ਤੇ। ਜਦੋਂ ਵੀ ਤੁਸੀਂ ਆਪਣੀ ਬਾਜੂ ਕਟਾਈ ਕਰਨੀ ਹੈ, ਸਾਈਡ ਦੇ ਉੱਪਰੋਂ ਕੱਪੜਾ ਲਹਿੰਦਾ ਗਾ, ਤਾਂ ਉਹਨੂੰ ਧਿਆਨ ਦੇ ਨਾਲ ਇਸ ਤਰੀਕੇ ਨਾਲ ਕੱਪੜੇ ਨੂੰ ਡਬਲ ਫੋਲਡ ਕਰਕੇ ਚੰਗੀ ਤਰ੍ਹਾਂ ਪ੍ਰੈਸ ਦੇ ਨਾਲ ਤੁਸੀਂ ਜਿਹੜਾ ਜੋੜ ਜਿਵੇਂ ਮੈਂ ਲਗਾ ਰਹੀ ਹਾਂ ਇਹਦੇ ਨੀਚੇ ਦੇਖੋ, ਤਾਂ ਤੁਸੀਂ ਇਸੇ ਤਰੀਕੇ ਦੇ ਨਾਲ ਹੀ ਜੋੜ ਲਗਾਉਣਾਗਾ। ਜਿਹੜਾ ਇਹ ਜੋੜ ਲਗਾਉਣਾ ਹੈ, ਜੋੜ ਦਾ ਤੁਸੀਂ ਹਮੇਸ਼ਾ ਇਹੀ ਧਿਆਨ ਰੱਖਣਾਗਾ ਵੀ ਜਦੋਂ ਵੀ ਤੁਸੀਂ ਜੋੜ ਲਗਾਉਣਾਗਾ ਤਾਂ ਨੀਚੇ ਵਾਲੀ ਸਾਈਡ ਤੇ ਹੀ ਲਗਾਓ। ਜਦੋਂ ਵੀ ਕਿਸੇ ਵੀ ਸ਼ਰਟ ਦੇ ਨਾਲੋਂ ਦੇਖੋ ਮੈਚਿੰਗ ਸੂਟ ਹੁੰਦੇ ਆ, ਮੈਚਿੰਗ ਸੂਟ ਦੇ ਹਮੇਸ਼ਾ ਬਾਜੂ ਦਾ ਕੱਪੜਾ ਜਿਹੜਾ ਸ਼ਰਟ ਦੇ ਨਾਲ ਤੋਂ ਲਹਿੰਦਾ ਗਾ, ਚਾਹੇ ਵਰਕ ਵਾਲਾ ਸੂਟ ਹੈ ਮੈਚਿੰਗ, ਚਾਹੇ ਪ੍ਰਿੰਟਡ ਸੂਟ ਹੈ ਮੈਚਿੰਗ, ਤਾਂ ਉਹਦਾ ਦੇਖੋ ਕੱਪੜਾ ਇਦਾਂ ਹੀ ਲਹਿੰਦਾ ਗਾ। ਹਰ ਇੱਕ ਕੱਪੜੇ ਦੇ ਵਿੱਚ, ਹਰ ਇੱਕ, ਚਾਹੇ ਵਰਕ ਵਾਲੀ ਬਾਜੂ ਹੈ, ਚਾਹੇ ਉਹ ਆਪਣੀ ਪ੍ਰਿੰਟਡ ਬਾਜੂ ਹੈ, ਤਾਂ ਉਹਦਾ ਆਪਾਂ ਨੇ ਜਿਹੜਾ ਜੋੜ ਲਗਾਉਣਾਗਾ ਐਸੇ ਤਰੀਕੇ ਦੇ ਨਾਲ ਹੀ ਲਗਾਉਣਾਗਾ, ਐਸੇ ਤਰੀਕੇ ਦੇ ਨਾਲ ਹੀ ਆਪਾਂ ਕਟਾਈ ਕਰਨੀ ਹੈ। ਹੁਣ ਮੈਂ ਤੁਹਾਨੂੰ ਦੱਸ ਦਿਆਂਗੀ ਇਹਦੇ 'ਚ ਗਲਾਈ ਪਾਉਣੀ। ਇਹਦੇ 'ਚ ਗਲਾਈ ਪਾਉਣ ਦੇ ਤਰੀਕੇ ਮੈਂ ਤੁਹਾਨੂੰ ਦੱਸ ਦਿਆਂਗੀ ਦੋ। ਇੱਕ ਤਾਂ ਆਪਾਂ ਦੇਖੋ ਇਹਨੂੰ ਐਸ ਲੋਟ ਸਿੰਪਲ ਆਪਾਂ ਦੇਖੋ ਐਸ ਲੋਟ ਆਪਾਂ ਗਲਾਈ ਪਾਤੀ। ਕਦੇ ਵੀ ਆਪਾਂ ਐਸ ਲੋਟ ਗਲਾਈ ਨਾ ਪਾਓ। ਜਦੋਂ ਆਪਾਂ ਐਸ ਲੋਟ ਗਲਾਈ ਪਾ ਦਿੰਨੇ ਆ ਤਾਂ ਆਪਣਾ ਇੱਥੇ ਬਾਜੂ ਦੇ ਕੋਲ ਜਿਹੜਾ ਆਰਮੋਲ ਦੇ ਕੋਲੇ, ਯਾਨੀ ਕਿ ਮੋਢੇ ਦੇ ਕੋਲੇ, ਜਮਾਂ ਮੋਢੇ ਦੇ ਨੀਚੇ ਜਾ ਕੇ ਆਪਣੇ ਕੱਪੜੇ ਦੇ ਵਿੱਚ ਵਲ ਪੈਂਦੇ ਆ, ਬਾਂਹ ਦੇ ਵਿੱਚ ਵਲ ਪੈਂਦੇ ਨੇ। ਜਦੋਂ ਵਲ ਪੈਂਦੇ ਨੇ, ਦੇਖੋ ਆਪਣੀ ਬਾਜੂ ਸੈੱਟ ਨਹੀਂ ਆਉਂਦੀ, ਤਾਂ ਆਪਣੀ ਜਿਹੜੀ ਇਹ ਵਾਲੀ ਸਿਲਾਈ ਹੈ ਤੇ ਇਹਦੇ ਵਿੱਚ ਜਿਹੜੀ ਥੋੜੀ ਜਿਹੀ ਖਿੱਚ ਵੀ ਪੈਂਦੀ ਹੈ ਤੇ ਬਾਜੂ ਦੇ ਸਾਰੀ ਦੇ ਵਿੱਚ ਉੱਪਰਲੇ ਪਾਸੇ ਵੀ ਆਪਣੇ ਵਲ ਪੈ ਜਾਂਦੇ ਆ। ਤਾਂ ਇਹਦੇ ਵਿੱਚ ਕੀ ਕਰਨਾ ਤੁਸੀਂ, ਤਾਂ ਦੇਖੋ ਮੈਂ 9 ਦਾ ਅੱਧ ਕਰੂੰਗੀ, 4.5 ਇੰਚ। 4.5 ਇੰਚ ਦੇਖੋ ਮੈਂ ਇਹਦਾ ਅੱਧ ਕਰ ਲਿਆ। ਇਹ ਤੋਂ ਬਾਅਦ ਮੈਂ ਇੱਥੋਂ ਇਹ ਗਲਾਈ ਨੂੰ ਇਸ ਤਰ੍ਹਾਂ ਬਿਲਕੁਲ ਇਸ ਤਰ੍ਹਾਂ ਪਾਉਂਗੀ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ। ਇਹਨੂੰ ਮੈਂ ਗਲਾਈ ਦੀ ਸ਼ੇਪ ਹੈ ਜਿਹੜੀ ਇਸ ਤਰ੍ਹਾਂ ਦਊਂਗੀ। ਇਹਨੂੰ ਤੁਸੀਂ ਹਮੇਸ਼ਾ ਧਿਆਨ ਦੇ ਨਾਲ ਸਮਝਣਾ, ਧਿਆਨ ਦੇ ਨਾਲ ਸੂਟ ਕਟਿੰਗ ਕਰਨਾ, ਕਿਉਂਕਿ ਆਪਣਾ ਫਾਲਤੂ ਕੱਪੜਾ ਦੇਖੋ ਤੁਹਾਨੂੰ ਦੱਸਦੇ ਆਪਣਾ ਇਹ ਕਿੰਨੇ ਇੰਚ ਦਾ ਗਾ। ਇਹ ਆਪਣਾ 1 ਇੰਚ ਕੱਪੜਾ, 1 ਇੰਚ ਬੈਕ ਸਾਈਡ ਹੋ ਗਿਆ, 1 ਇੰਚ ਫਰੰਟ ਸਾਈਡ ਹੋ ਗਿਆ। ਇਹ 2 ਇੰਚ ਕੱਪੜੇ ਦਾ ਜਿਹੜਾ ਇੱਥੇ ਆਪਣੇ ਵਲ ਬਣ ਜਾਂਦਾ ਗਾ। ਜਦੋਂ ਵਲ ਬਣ ਜਾਂਦਾ ਦੇਖੋ ਆਪਾਂ ਨੂੰ ਕਈ ਵਾਰ ਪ੍ਰੋਬਲਮ ਆਉਂਦੀ ਹੈ, ਪਾਇਆ ਹੋਇਆ ਵੀ ਨਹੀਂ ਵਧੀਆ ਲੱਗਦਾ, ਤਾਂ ਉਹ ਵਲ ਦਾ ਜਿਹੜਾ ਇੱਥੇ ਆਪਣੇ ਆ ਕੇ ਬਹੁਤ ਜ਼ਿਆਦਾ ਆਪਾਂ ਨੂੰ ਅਜੀਬ ਜਿਹਾ ਲੱਗਦਾਗਾ ਵੀ ਜਿਹੜਾ ਆਪਣੀ ਬਾਂਹ ਦੇ ਵਿੱਚ ਵਲ ਨਾ ਪਵੇ। ਉਹਦੇ ਲਈ ਤੁਸੀਂ ਇਹ ਕਟਾਈ ਇਸੇ ਤਰ੍ਹਾਂ ਹੀ ਕਰਨੀ ਹੈ, ਹਮੇਸ਼ਾ ਇਸੇ ਤਰ੍ਹਾਂ ਹੀ ਗਲਾਈ ਦੇਣੀ ਹੈਗੀ। ਤੇ ਜਦੋਂ ਵੀ ਤੁਸੀਂ ਜੋੜ ਲਗਾਉਣਾ ਬਾਜੂ ਦੇ ਤਾਂ ਉਹ ਤੁਸੀਂ ਇਸੇ ਤਰ੍ਹਾਂ ਹੀ ਲਗਾਉਣਾ। ਹੁਣ ਮੈਂ ਤੁਹਾਨੂੰ ਇਹਦਾ ਕਟਾਈ ਕਰਕੇ ਦੱਸਦੀ ਹਾਂ। ਮੈਂ ਇਸ ਤਰ੍ਹਾਂ ਦੇਖੋ ਕਟਾਈ ਕਰੂੰਗੀ ਇਹਦੀ ਇਸ ਤਰ੍ਹਾਂ। ਹੁਣ ਮੈਂ ਇਹਦੀ ਕਟਾਈ ਜਿਹੜੀ ਕਰੂੰਗੀ ਬਿਲਕੁਲ ਦੇਖੋ ਉਸੇ ਤਰੀਕੇ ਦੇ ਨਾਲ ਹੀ ਮੈਂ ਜਿਸ ਤਰ੍ਹਾਂ ਮੈਂ ਗਲਾਈ ਦਿੱਤੀ ਹੈ।
ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਮੇਰੀ ਬਾਂਹ ਦੇ ਵਿੱਚ ਜਿਹੜੀ ਮੈਂ ਸ਼ੇਪ ਪਾਈ ਹੈ, ਕਿਸ ਤਰੀਕੇ ਦੇ ਨਾਲ ਮੈਂ ਸ਼ੇਪ ਪਾਈ ਹੈ, ਕਿਸ ਤਰੀਕੇ ਨਾਲ ਬਾਂਹ ਜਿਹੜੀ ਬਣ ਕੇ ਬਿਲਕੁਲ ਕਟਾਈ ਕਰਕੇ ਇਹ ਬਹੁਤ ਹੀ ਸੋਹਣੀ ਸ਼ੇਪ ਦੇ ਵਿੱਚ ਤਿਆਰ ਹੈ। ਮੈਨੂੰ ਉਮੀਦ ਹੈ ਵੀ ਤੁਹਾਨੂੰ ਇਹ ਬਾਂਹ ਦੀ ਜਿਹੜੀ ਕਟਾਈ ਹੈ ਵਧੀਆ ਸੌਖੇ ਤਰੀਕੇ ਨਾਲ ਸਮਝ ਆਈ ਹੋਊਗੀ ਵੀ ਜਿਹੜੀ ਆਪਾਂ ਇਹ ਜੋੜ ਵਾਲੀ ਬਾਂਹ ਬਣਾਉਣੀ ਹੈ, ਉਹ ਕਿਸ ਤਰੀਕੇ ਦੇ ਨਾਲ ਬਣਾਉਣੀ ਹੈ। ਹਮੇਸ਼ਾ ਦੇਖੋ ਆਪਾਂ ਤੁਹਾਡੇ ਲਈ ਨਵੀਂ ਨਵੀਂ ਵੀਡੀਓ ਲੈ ਕੇ ਆਉਣੇ ਆ, ਹਰ ਇੱਕ ਚੀਜ਼ ਨੂੰ ਆਪਾਂ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦੱਸਦੇ ਆਂ ਵੀ ਇਹ ਚੀਜ਼ ਆਪਾਂ ਕਿਸ ਤਰੀਕੇ ਨਾਲ ਬਣਾ ਸਕਦੇ ਆ ਤੇ ਕਿਸ ਤਰੀਕੇ ਦੇ ਨਾਲ ਆਪਾਂ ਨਹੀਂ ਬਣਾ ਸਕਦੇ। ਦੇਖੋ, ਜਦੋਂ ਵੀ ਤੁਸੀਂ ਬਾਜੂ ਕਟਾਈ ਕਰਨੀ ਆ, ਜਦੋਂ ਆਪਣਾ ਸਾਈਡ ਦੇ ਉੱਪਰੋਂ ਕੱਪੜਾ ਲਹਿੰਦਾ ਤਾਂ ਤੁਸੀਂ ਹਮੇਸ਼ਾ ਇਸੇ ਤਰ੍ਹਾਂ ਹੀ ਜੋੜ ਪਾਉਣਾ, ਨਾ ਕਿ ਆਪਣੇ ਉੱਪਰਲੀ ਸਾਈਡ ਤੇ। ਮੈਨੂੰ ਉਮੀਦ ਹੈ ਵੀ ਤੁਹਾਨੂੰ ਇਹ ਵੀਡੀਓ ਬਹੁਤ ਹੀ ਵਧੀਆ ਲੱਗੀ ਹੋਊਗੀ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਜੇਕਰ ਕਿਸੇ ਵੀ ਚੀਜ਼ ਦੀ ਤੁਸੀਂ ਸਾਡੇ ਤੋਂ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਸਕਰੀਨ ਦੇ ਉੱਪਰ ਆਪਣਾ WhatsApp number ਦਿੱਤਾ ਹੋਇਆ, ਤਾਂ ਉਹਦੇ ਤੇ ਤੁਸੀਂ ਮੈਸੇਜ ਕਰਕੇ ਸਾਨੂੰ ਤੁਸੀਂ ਪੁੱਛ ਸਕਦੇ ਹੋ। ਜਿਹੜੀ ਵੀ ਤੁਸੀਂ ਸਿਲਾਈ ਸੰਬੰਧੀ ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਤੋਂ ਉਹ ਜਾਣਕਾਰੀ ਲੈ ਸਕਦੇ ਹੋਗੇ। ਇਹ ਜੀ ਆਪਣੇ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਲੀਜ਼ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ ਤਾਂ ਜੋ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ। ਮਿਲਦੇ ਹਾਂ ਅਗਲੀ ਵੀਡੀਓ ਤੇ। ਸਤਿ ਸ੍ਰੀ ਅਕਾਲ ਜੀ।